ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jaspreet Punjabi boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਬਣਾਉਣ ਲੱਗੇ ਹਾਂ ਗਲੇ ਦਾ ਡਿਜ਼ਾਈਨ। ਸਭ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਆ, ਇੱਕ ਆਪਣਾ ਚੈਨਲ ਹੋਰ ਆ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਇਸ ਚੈਨਲ ਨੂੰ ਪਿਆਰ ਦਿੱਤਾ, ਉਹਨੂੰ ਵੀ ਦੇਣਾ ਜੀ। ਤੇ ਹੁਣ ਆਪਾਂ ਕਰਦੇ ਹਾਂ ਕੰਮ ਦੀ ਗੱਲ। ਆਪਾਂ ਪ੍ਰਿੰਟਡ ਸੂਟ ਆਪਣਾ ਕਾਟਨ ਦਾ, ਜੈਪੁਰੀ ਮੈਚਿੰਗ ਸਲਵਾਰ ਆ ਇਹਦੇ ਨਾਲ ਹੈ ਜੀ, ਲਾਈਨਾਂ ਵਾਲੀ। ਸਲਵਾਰ ਨਾਲ ਦੀ ਆਪਾਂ ਪੱਟੀ ਲੈ ਲਈ ਸੀ, ਕੱਪੜੇ ਦੀ ਪੱਟੀ ਲੈ ਲਈ ਸੀ ਤੇ ਇਹਦੇ ਤੇ ਆਪਾਂ ਪੇਸਟਿੰਗ ਪੇਪਰ ਨਹੀਂ ਤੇ ਪੇਸਟਿੰਗ ਵਾਲੀ ਬੁਕਰਮ ਲਾ ਲਈ। ਇਹ ਇੱਕ ਇੰਚ ਤੇ ਇੱਕ ਪੁਆਇੰਟ ਉੱਤੇ ਆ ਤੇ ਇਹਦੀ ਆਪਾਂ ਨਾ ਇਸ ਤਰ੍ਹਾਂ ਲੰਬੀ ਪੱਟੀ ਤਿਆਰ ਕਰ ਲਈ। ਇਹਦੀ ਲੰਬਾਈ ਹੈਗੀ ਹੈ ਜੀ ਬਾਈ ਇੰਚ। ਉਹ ਤੁਸੀਂ ਤੁਹਾਡੀ ਮਰਜ਼ੀ ਹੈ, ਜਿੰਨੀ ਮਰਜ਼ੀ ਹੈ ਤੁਸੀਂ ਰੱਖ ਸਕਦੇ ਹੋ ਵੱਧ ਘੱਟ, ਤੇ ਪਰ ਆਪਾਂ ਇੰਨੀ ਰੱਖਣੀ ਸੀ। ਤੇ ਗੋਲ ਗਲਾ ਆਪਾਂ ਲੈ ਲਿਆ ਇਹਦੇ ਨਾਲ ਆਹ ਵਾਲਾ। ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਗਲੇ ਦੇ ਸਾਈਡਾਂ ਤੇ ਸਿਲਾਈ ਲਾ ਲਾਂਗੇ ਇਸ ਤਰ੍ਹਾਂ। ਸਿਲਾਈ ਲਾ ਲਈ। ਹੁਣ ਇਸ ਤਰ੍ਹਾਂ ਨਾ ਇਹਨੂੰ ਆਪਾਂ ਗਲੇ ਨੂੰ ਦੂਹਰਾ ਮੋੜ ਲਾਂਗੇ, ਫੋਲਡ ਕਰ ਲਾਂਗੇ ਐਦਾਂ। ਇੱਥੇ ਆਪਾਂ ਕਰੀਜ਼ ਬਣਾ ਲਾਂਗੇ ਸੈਂਟਰ ਦੀ ਤੇ ਉੱਪਰੋਂ ਫਾਲਤੂ ਗਲਾ ਜਿਹੜਾ ਆਪਾਂ ਕਟਿੰਗ ਕਰ ਦਾਂਗੇ ਕੱਪੜਾ ਤੇ ਸੈਂਟਰ 'ਚ ਲਾ ਲਾਂਗੇ ਟੱਕ। ਠੀਕ ਆ। ਹੁਣ ਆਪਾਂ ਕੀ ਕਰਨਾ ਜੀ, ਇਹਦੇ ਨਾਲ ਆਪਾਂ ਇੱਕ ਪਾਸੇ ਲਾਉਣੀ ਹੈ ਲੈਸ। ਲੈਸ ਵੀ ਸਿੱਧੀ ਹੋਣੀ ਚਾਹੀਦੀ ਹੈ ਤੇ ਆਪਣੀ ਪੱਟੀ ਵੀ ਸਿੱਧੀ ਹੋਣੀ ਚਾਹੀਦੀ ਹੈ। ਇੱਕ ਸਾਈਡ ਤੇ ਲਾਵਾਂਗੇ, ਚਾਹੇ ਇੱਧਰਲੀ ਸਾਈਡ ਤੇ ਲਾ ਲਓ, ਚਾਹੇ ਇੱਧਰਲੀ ਸਾਈਡ ਤੇ ਲਾ ਲਓ, ਉਹ ਤੁਹਾਡੀ ਮਰਜ਼ੀ ਆ। ਇਸ ਤਰ੍ਹਾਂ ਇੱਕ ਸਾਈਡ ਤੇ ਲਾਉਣੀ ਆਪਾਂ ਲੈਸ ਤੇ ਇਹਦੇ ਉੱਤੇ ਲਾ ਲਾਂਗੇ ਆਪਾਂ ਸਿਲਾਈ। ਲੈਸ ਦੀ ਸਿੱਧ ਪੁੱਠ ਚੈੱਕ ਕਰ ਲੈਣੀ ਹੈ। ਇੱਥੋਂ ਆਪਾਂ ਲੈਸ ਕਰ ਦਾਂਗੇ ਕਟਿੰਗ।
ਕਟਿੰਗ ਕਰਤੀ ਲੈਸ ਤੇ ਹੁਣ ਆਪਾਂ ਇਹਨੂੰ ਨਾ ਇਸ ਤਰ੍ਹਾਂ ਦੂਰਾ ਮੋੜ ਲਾਂਗੇ। ਦੂਰਾ ਮੋੜ ਕੇ ਇੱਥੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ, ਯਾਨੀ ਕਿ ਆਪਾਂ ਬਣਾ ਲਾਂਗੇ ਟੱਕ ਦਾ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਐਵੇਂ ਕਰ ਲਿਆ। ਇੱਥੋਂ ਨਾ ਹੁਣ ਤੁਸੀਂ ਇੱਧਰ ਨੂੰ ਮੋੜ ਲੈਣਾ ਇਸ ਤਰ੍ਹਾਂ, ਇਸ ਕਰੀਜ਼ ਤੋਂ ਇੱਧਰ ਨੂੰ ਤੇ ਇਸ ਤੋਂ ਇੱਧਰ ਨੂੰ। ਆਹ ਦੋਨੇ ਫੱਟੀਆਂ ਜਿਹੜੀਆਂ ਇੱਕੋ ਜਿਹੀਆਂ ਰੱਖਣੀਆਂ, ਇਸ ਤਰ੍ਹਾਂ ਐਵੇਂ ਮੋੜ ਲੈਣਾ। ਜੇ ਤੁਹਾਨੂੰ ਵੱਧ ਘੱਟ ਲੱਗੇ ਵੀ ਤਾਂ ਤੁਸੀਂ ਇਸ ਤਰ੍ਹਾਂ ਇੱਕ ਫੱਟੀ ਨੂੰ ਗਾਂਹ ਪਿਛਾਂਹ ਕਰ ਸਕਦੇ ਹੋ। ਹੁਣ ਤੁਸੀਂ ਕੀ ਕਰਨਾ ਜੀ, ਇਹਦੇ ਤੇ ਲਾਉਣੀ ਆ ਸਿਲਾਈ। ਇੱਥੇ ਸਿਲਾਈ ਲਾਉਣੀ ਇੱਕ ਸਾਈਡ ਤੇ, ਤੇ ਨਾਲੇ ਨਾ ਇਹਦੇ ਚੋਂ ਕੱਟ ਕੇ ਥੋੜ੍ਹੀ ਜਿਹੀ ਲੈਸ ਆ, ਛੋਟੇ ਛੋਟੇ ਪੀਸ ਆ ਜਿਹੜੇ, ਤੇ ਉਹ ਆਪਾਂ ਨਾ ਇਹਦੇ ਵਿੱਚ ਰੱਖਣੀ। ਤੁਸੀਂ ਚਾਹੋ ਇਸ ਤਰ੍ਹਾਂ ਸਾਰੀ ਲੈਸ ਵੀ ਰੱਖ ਸਕਦੇ ਹੋ, ਆਪਣੀ ਮਰਜ਼ੀ ਆ। ਤੇ ਜੇ ਪੀਸ ਕੱਟ ਕੇ ਲਾਉਣੇ ਤੁਸੀਂ ਪੀਸ ਵੀ ਕੱਟ ਸਕਦੇ ਹੋ। ਇਸ ਤਰ੍ਹਾਂ ਲੈਸ ਵੀ ਬਹੁਤ ਸੋਹਣੀ ਲੱਗੂਗੀ। ਤੇ ਪਰ ਆਪਾਂ ਛੋਟੇ ਛੋਟੇ ਪੀਸ ਕੱਟਾਂਗੇ ਇਹਦੇ ਚੋਂ। ਇਸ ਤਰ੍ਹਾਂ ਪੰਜ ਪੰਜ ਲੈਸ ਦੇ ਫਲਾਵਰਾਂ ਦੇ ਪੰਜ ਪੰਜਾਂ ਦੇ ਪੀਸ ਕਰ ਲਾਂਗੇ। ਇਸ ਤਰ੍ਹਾਂ ਕਰ ਲਏ, ਸਿੱਧ ਪੁੱਠ ਚੈੱਕ ਕਰਕੇ ਇਸ ਤਰ੍ਹਾਂ ਰੱਖ ਲੈਣਾ ਹੈ। ਇੱਕ ਪਾਸੇ ਰੱਖਣਾ, ਦੂਸਰਾ ਪਾਸਾ ਤਾਂ ਐਵੇਂ ਹੀ ਰੱਖਾਂਗੇ ਆਪਾਂ। ਥੋੜ੍ਹੀ ਜਿਹੀ ਸਪੇਸ ਛੱਡ ਕੇ ਫੇਰ ਰੱਖਾਂਗੇ। ਥੋੜ੍ਹੀ ਜਿਹੀ ਸਪੇਸ ਤੇ ਫੇਰ ਜਿੰਨੀ ਇੱਕ ਵਾਰੀ ਸਪੇਸ ਛੱਡੀ ਆ ਉਨੀ ਆਪਾਂ ਅਗਲੇ ਤੇ ਛੱਡਣੀ ਹੈ। ਇੱਕ ਵਾਰੀ ਫੇਰ ਇੱਕ ਪੀਸ ਹੋਰ ਲੱਗ ਜੂਗਾ।
ਇਹ ਇਸ ਤਰ੍ਹਾਂ ਹੋ ਗਿਆ ਆਪਣਾ। ਇਹਨੂੰ ਨਾ ਹੁਣ ਆਪਾਂ ਇਹਨੂੰ ਲਾਵਾਂਗੇ ਉੱਥੇ, ਉਹਦੇ ਉੱਤੇ ਰੱਖ ਕੇ ਲਾਵਾਂਗੇ, ਤੇ ਤਾਂ ਕਰਕੇ ਆਪਾਂ ਇਹਦੇ ਉੱਤੇ ਸਿਲਾਈ ਨਹੀਂ ਮਾਰੀ ਪਹਿਲਾਂ। ਹੁਣ ਆਪਾਂ ਇਹਨੂੰ ਨਾ ਕਮੀਜ਼ ਨੂੰ ਲੈ ਲੈਣਾ, ਗਲਾ ਇਹਦੇ ਉੱਪਰ ਇਸ ਤਰ੍ਹਾਂ ਰੱਖ ਲੈਣਾ ਤੇ ਗਲੇ ਦਾ ਆਪਾਂ ਨਾ ਇਸ ਤਰ੍ਹਾਂ ਵਿੱਚੋਂ ਨਿਸ਼ਾਨ ਲਾ ਦਾਂਗੇ ਵੀ ਕਿੱਥੋਂ ਤੱਕ ਆਪਣਾ ਗਲਾ ਆਊਗਾ। ਆਪਣਾ ਗਲਾ ਆਊਗਾ ਇਸ ਨਿਸ਼ਾਨ ਤੱਕ, ਵੀ ਇਸ ਨਿਸ਼ਾਨ ਤੱਕ ਆਪਣਾ ਗਲਾ ਆਉਣਾ। ਹੁਣ ਇਹਨੂੰ ਰੱਖ ਲੈਣਾ ਹੈ। ਕਲੀਆਂ ਆਪਾਂ ਪਾਈਆਂ ਇਸ ਕਮੀਜ਼ ਦੇ ਵਿੱਚ ਤੇ ਇਹਨੂੰ ਆਪਾਂ ਇੱਥੇ ਰੱਖ ਲੈਣਾ ਪੱਟੀ ਨੂੰ, ਇਸ ਨੂੰ ਜਿਹੜੀ ਆਪਾਂ ਬਣਾਈ ਹੋਈ ਹੈ ਸੈਂਟਰ ਦੇ ਵਿੱਚ ਬਿਲਕੁਲ ਜਮਾ। ਜਿੰਨੀ ਤੁਸੀਂ ਵਿੱਚ ਦੇਣੀ ਹੈ ਦੇ ਸਕਦੇ ਹੋ, ਤੁਹਾਡੀ ਮਰਜ਼ੀ ਆ। ਆਪਾਂ ਇੱਥੋਂ ਤੱਕ ਰੱਖਾਂਗੇ ਜਿੱਥੋਂ ਤੱਕ ਆਪਣੀ ਲੈਸ ਲੱਗੀ ਹੋਈ ਹੈ ਜੀ, ਤੇ ਇਹਦੇ ਸੈਂਟਰ 'ਚ ਆਪਾਂ ਸਿਲਾਈ ਲਾ ਲਾਂਗੇ। ਆਹ ਪਾਸਾ ਆਪਾਂ ਸਾਈਡ ਤੇ ਕਰ ਦਾਂਗੇ। ਤੇ ਆਹ ਵੇਖੋ ਤੁਸੀਂ, ਕਰੀਜ਼ ਦੇ ਬਿਲਕੁਲ ਉੱਪਰ ਆਉਣਾ ਚਾਹੀਦੀ ਆਪਣੀ ਆਹ ਵਾਲੀ ਪੱਟੀ ਹੈ ਜਿਹੜੀ। ਦੋਨਾਂ ਆਪਾਂ ਨਾ ਪੱਟੀਆਂ ਨੂੰ ਜੋੜਨਾ ਆਪਸ ਵਿੱਚ। ਇਸ ਤਰ੍ਹਾਂ ਆਪਾਂ ਸਿੱਧੀ ਲੈ ਜਾਵਾਂਗੇ ਸਿਲਾਈ। ਹੁਣ ਇੱਥੋਂ ਇਹਨੂੰ ਮੋੜ ਲਾਂਗੇ ਐਵੇਂ। ਹੁਣ ਇਹਦੇ ਉੱਪਰ ਲਾਵਾਂਗੇ ਸਿਲਾਈ, ਜਿਹੜੀ ਆਪਾਂ ਪਹਿਲਾਂ ਵਾਲੀ ਸਿਲਾਈ ਲਾਈ ਸੀ ਨਾ, ਉਹਦੇ ਉੱਪਰ ਹੀ ਲਾ ਦਾਂਗੇ ਸਿਲਾਈ। ਕੱਪੜਾ ਹੇਠਾਂ ਢਿੱਲਾ ਨਹੀਂ ਛੱਡਣਾ। ਹੁਣ ਆਪਾਂ ਇੱਧਰਲੀ ਸਾਈਡ ਤੇ ਸਿਲਾਈ ਲਾ ਦਾਂਗੇ। ਇੱਥੋਂ ਮੋੜ ਕੇ ਇੱਧਰ ਨੂੰ। ਇਹ ਤੁਹਾਡੀ ਮਰਜ਼ੀ ਹੈ, ਇੱਥੇ ਤੁਸੀਂ ਚੁੰਡ ਬਣਾਉਣੀ ਹੈ ਚੁੰਡ ਬਣਾ ਸਕਦੇ ਹੋ, ਜਿਵੇਂ ਮੈਂ ਬਣਾਈ ਹੈ। ਇੱਥੋਂ ਜੇ ਚੌਰਸ ਰੱਖਣਾ ਤਾਂ ਇੱਥੋਂ ਤੱਕ ਸਿੱਧਾ ਵਿੱਚ ਮੋੜ ਕੇ ਸਾਰਾ ਕੱਪੜਾ ਚੌਰਸ ਵੀ ਰੱਖ ਸਕਦੇ ਹੋ। ਇਹ ਆਪੋ ਆਪਣੀ ਪਸੰਦ ਆ ਜੀ, ਜਿਵੇਂ ਆਪਾਂ ਨੂੰ ਚੰਗਾ ਲੱਗੇ।
ਠੀਕ ਹੈ ਜੀ। ਆਹ ਦੇਖੋ, ਇੱਕ ਵਾਰੀ ਆਪਣੀ ਫੱਟੀ ਇਸ ਤਰ੍ਹਾਂ ਲੱਗ ਗਈ। ਹੁਣ ਆਪਾਂ ਇਹਦੇ ਉੱਤੇ ਬਣਾ ਦਿੰਦੇ ਹਾਂ ਗਲਾ। ਗਲਾ ਜਿਵੇਂ ਬਸ ਆਪਾਂ ਆਮ ਗਲਾ ਬਣਾਉਣਾ, ਉਸੇ ਤਰ੍ਹਾਂ ਹੀ ਬਣਾਉਣਾ। ਇਹ ਗਲਾ ਤੁਹਾਡੀ ਮਰਜ਼ੀ ਹੈ, ਤੁਸੀਂ ਤਿੰਨ ਚੁੰਡਾ ਗਲਾ ਬਣਾ ਸਕਦੇ ਹੋ, ਵੀ ਸ਼ੇਪ ਦਾ ਬਣਾ ਸਕਦੇ ਹੋ, ਇਹਦੇ ਤੇ ਚੌਰਸ ਬਣਾ ਸਕਦੇ ਹੋ, ਇਹ ਆਪੋ ਆਪਣੀ ਚੁਆਇਸ ਆ। ਆਪਾਂ ਗੋਲ ਗਲਾ ਬਣਾਇਆ। ਇਸ ਗਲਾ ਬਣਾਉਣ ਵੇਲੇ ਧਿਆਨ ਰੱਖਣਾ ਵੀ ਜਿਹੜਾ ਗਲੇ ਦਾ ਸੈਂਟਰ ਹੋਊਗਾ ਤੇ ਆਹ ਪੱਟੀ ਦਾ ਵਿਚਾਲਾ ਹੋਊਗਾ, ਇਹਦੇ ਬਿਲਕੁਲ ਉੱਪਰ ਆਉਣਾ ਚਾਹੀਦੀ ਹੈ ਕਰੀਜ਼ ਦੇ ਨਾਲ, ਕਰੀਜ਼ ਮੈਚ ਕਰਨੀ ਚਾਹੀਦੀ ਹੈ, ਮਿਲਣੀ ਚਾਹੀਦੀ ਹੈ, ਨਹੀਂ ਤਾਂ ਫਿਰ ਆਪਣਾ ਗਲਾ ਟੇਢਾ ਹੋ ਜਾਊਗਾ। ਇਸ ਤਰ੍ਹਾਂ ਨਾ ਇਹਨੂੰ ਆਪਾਂ ਕਟਿੰਗ ਕਰ ਦਿੰਨੇ ਆ। ਇੱਥੇ ਛੋਟੇ ਛੋਟੇ ਟੱਕ ਲਗਾ ਦਾਂਗੇ। ਟੱਕ ਲਾਉਣ ਲੱਗੇ ਧਿਆਨ ਰੱਖਣਾ ਤੁਸੀਂ ਵੀ ਆਪਣੀ ਸਿਲਾਈ ਤੋਂ ਉਰਾਂ ਹੀ ਰੱਖਣਾ ਟੱਕ, ਕਈ ਵਾਰੀ ਨਾ ਕਾਹਲੀ 'ਚ ਸਿਲਾਈ ਨਾ ਕੱਟੀ ਜਾਵੇ। ਇਸ ਤਰ੍ਹਾਂ ਛੋਟੇ ਛੋਟੇ ਟੱਕ ਆਪਾਂ ਲਗਾ ਲਏ। ਹੁਣ ਗਲੇ ਨੂੰ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਆਮ ਗਲਾ ਉਲਟਾਉਂਦੇ ਆ, ਉਲਟਾ ਲਾਂਗੇ। ਆਹ ਦੇਖ ਸਕਦੇ ਹੋ ਜੀ, ਆਪਣਾ ਗਲੇ ਦਾ ਡਿਜ਼ਾਈਨ ਬਣ ਕੇ ਤਿਆਰ ਆ ਘੱਟ ਲੈਸ ਦੇ ਵਿੱਚ। ਜੇ ਕਈ ਵਾਰੀ ਆਪਣੇ ਕੋਲੇ ਲੈਸ ਘਟਦੀ ਹੁੰਦੀ ਹੈ ਵੀ ਡਿਜ਼ਾਈਨ ਬਣਾਉਣ ਨੂੰ ਪੂਰੀ ਨਹੀਂ ਆਉਂਦੀ, ਤੇ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹੋ। ਜਿਵੇਂ ਆਹ ਲੈਸ ਆਪਾਂ ਕੱਟ ਕੇ ਲਾਈ ਆ, ਇੱਧਰ ਵੀ ਤੁਸੀਂ ਐਂ ਕੱਟ ਕੇ ਲਾ ਲਓ ਜੀ। ਜਮਾਂ ਹੀ ਥੋੜ੍ਹੀ ਲੈਸ ਆ ਤਾਂ ਤਾਂ ਵੀ ਘੱਟ ਲੈਸ ਦੇ ਵਿੱਚ ਸਰ ਜੂ ਹੈ ਜੀ। ਦੇਖ ਕੇ ਦੱਸਿਓ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਤੁਹਾਨੂੰ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।